ਜਿਹੜੀ ਇਹ ਜ਼ਮੀਨ ਆ ਪਹਿਲਾਂ ਬਿਲਕੁਲ ਇਸ ਤਰ੍ਹਾਂ ਸੀ, ਇੱਥੇ ਹੜ੍ਹ ਦੇ ਆਉਣ ਆਉਣ ਨਾਲ ਜਿਹੜਾ ਰੇਤਾ ਭਰ ਗਿਆ ਸੀ ਤੇ ਜਿਹੜੀ ਇਹ ਮਿੱਟੀ ਹੈਗੀ ਇਹ ਬੜੀ ਚੀਕਣੀ ਮਿੱਟੀ ਆ। ਜਦੋਂ ਮੀਂਹ ਪੈਂਦਾ ਇਹ ਪੋਲੀ ਹੋ ਜਾਂਦੀ ਆ ਤੇ ਧੁੱਪ ਪੈਂਦੀ ਆ ਇਹ ਬਿਲਕੁਲ ਪਾੜ ਜਾਂਦੀ ਆ। ਤੇ ਹੁਣ khalsa aid ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀ ਆ ਜ਼ਮੀਨ ਆ ਬਣਾ ਦਿੱਤੀ ਗਈ ਆ ਤੇ ਅੱਜ ਸਰਦਾਰ ਜਰਨੈਲ ਸਿੰਘ ਹੋਰਾਂ ਨੂੰ ਬੀ ਪ੍ਰੋਵਾਈਡ ਕਰਵਾਇਆ ਗਿਆ ਮੱਕੀ ਦਾ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਉਹਨਾਂ ਦਾ ਤਜਰਬਾ ਰਿਹਾ, ਕੀ ਕੀ ਉਹਨਾਂ ਦੀ ਜਿਹੜੀ ਸੇਵਾ ਹੋਈ ਆ। ਬਾਕੀ ਆ ਦੇਖ ਸਕਦੇ ਹੋ ਕਿ ਜਿਹੜਾ ਉਹ ਬੀ ਆ ਇਹ ਪ੍ਰੋਵਾਈਡ ਕਰਵਾਇਆ ਗਿਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ, ਚੜ੍ਹਦੀ ਕਲਾ ਚੋਂ?
ਹਾਂਜੀ, ਕਿਰਪਾ ਜੀ, ਬਹੁਤ ਕਿਰਪਾ।
ਤੇ khalsa aid ਵੱਲੋਂ ਪਹਿਲਾਂ ਕੀ ਕੀ ਸੇਵਾ ਕੀਤੀ?
ਬਹੁਤ ਜ਼ਿਆਦਾ ਸੇਵਾ ਕੀਤੀ ਗਈ, ਜਿੰਨੀ ਸਾਨੂੰ ਉਮੀਦ ਨਹੀਂ ਸੀ ਉਦੋਂ ਵੱਧ ਜ਼ਿਆਦਾ ਹੋ ਗਈ। ਪੰਤਾਲੀ ਛਿਆਲੀ ਲੱਖ ਰੁਪਈਆ ਪਹਿਲਾਂ ਸਾਡੇ ਬੰਨ੍ਹ ਤੇ ਲਾਤਾ, ਉਹ ਟੋਆ ਭਰ ਕੇ ਸਾਡੀ ਪੈਲੀ ਦੋ ਤਿੰਨ ਸੌ ਕਿੱਲਾ ਜਾਣੀ ਇਹਨਾਂ ਬਚਾ ਦਿੱਤੀ ਪਹਿਲਾਂ। ਪਰ ਹੁਣ ਜਿਹੜੀਆਂ ਆ ਬਿਜਾਈ ਸਾਰੀ ਕਰਾਈ ਜਾਂਦੇ ਮੱਕੀ ਦੀ ਤੇ ਕਣਕਾਂ ਵੀ ਬਚਾਤੀਆਂ ਪਹਿਲਾਂ। ਸਾਡੀ ਕਣਕ ਤਿੰਨ ਕਿੱਲੇ ਪਹਿਲਾਂ ਮੈਂ ਤਿਆਰ ਕਰਕੇ ਪੈਲੀ ਇਹ khalsa aid ਵੱਲੋਂ ਬੀਜੀ ਗਈ ਤੇ ਇੱਕ ਕਿੱਲਾ ਹੁਣ ਆ ਅੱਜ ਤਿਆਰ ਕੀਤਾ, ਇੱਕ ਕਿੱਲਾ ਮੱਕੀ ਦਾ ਉਧਰ ਬੀ ਇਹਨਾਂ ਦੇ ਦਿੱਤਾ ਸਾਨੂੰ। ਬਹੁਤ ਔਖਾ ਸੀ, ਨਹੀਂ ਬਣ ਸਕਦੀਆਂ ਇਹ ਪਈਆਂ ਹੀ ਸੀਗੀਆਂ, ਆਹ ਸਾਲ ਸਾਰਾ ਖਰਾਬ ਹੋ ਗਿਆ, ਨਹੀਂ ਤਾਂ ਪਹਿਲਾਂ ਨਾ ਬਣ ਜਾਂਦੀਆਂ ਜੇ ਇੰਨੀ ਜੋਗੇ ਆਪ ਹੁੰਦੇ ਕਰਨ ਜੋਗੇ। ਹੁਣ ਅੱਗੇ ਜੇ ਨਹੀਂ ਆਊਗਾ ਪਾਣੀ ਤੇ ਠੀਕ ਆ, ਅੱਗਾਂ ਫਸਲ ਹੋ ਜੂਗੀ, ਨਹੀਂ ਤੇ ਇਹਨਾਂ ਦੀ ਤਾਂ ਬਹੁਤ ਕਿਰਪਾ ਕੀਤੀ ਇਹਨਾਂ ਨੇ ਆ ਜਿਹੜੀ ਜ਼ਮੀਨਾਂ ਬਣਾਤੀਆਂ, ਨਹੀਂ ਤਾਂ ਨਹੀਂ ਬਣਨੀਆਂ ਸੀ, ਪਈਆਂ ਹੀ ਸੀ।